ਜੰਗ ਦੀ ਵਿਉਂਤਬੰਦੀ ਕੀਤੀ ਗਈ ਹੈ। ਚਾਰਾਂ ਬਾਹੀਆਂ ਤੇ ਅੱਠ-ਅੱਠ ਸਿੰਘਾਂ ਦਾ ਮੋਰਚਿਆਂ ਦੇ ਵਿੱਚ ਪਹਿਰਾ ਲਾ ਦਿੱਤਾ ਹੈ, ਤੈਨਾਤ ਕਰ ਦਿੱਤੇ ਨੇ। ਭਾਈ ਕਾਠਾ ਜੀ, ਭਾਈ ਕਾਠਾ ਸਿੰਘ ਤੇ ਭਾਈ ਮਦਨ ਸਿੰਘ, ਇਹਨਾਂ ਦੋਵਾਂ ਨੂੰ ਦਰਵਾਜ਼ੇ ਤੇ ਪਹਿਰੇਦਾਰ ਬਣਾ ਦਿੱਤਾ ਹੈ। ਜਰਵਾਨੀ ਫੌਜ ਨੇ ਛੋਟੀਆਂ-ਛੋਟੀਆਂ ਟੁਕੜੀਆਂ ਦੇ ਨਾਲ ਪਹਿਲੋਂ ਅੱਗੇ ਵਧਣਾ ਕੀਤਾ ਹੈ, ਫਿਰ ਇੱਕ ਭਰਜੋਰ ਬੜਾ ਤਗੜਾ ਹਮਲਾ ਕੀਤਾ ਹੈ, ਜਿਸ ਦੇ ਵਿੱਚ ਪਹਿਰੇਦਾਰ ਭਾਈ ਕਾਠਾ ਸਿੰਘ ਜੀ ਤੇ ਭਾਈ ਮਦਨ ਸਿੰਘ ਜੀ ਦੋਵੇਂ ਸ਼ਹੀਦ ਹੋ ਗਏ ਹਨ। ਗੁਰੂ ਮਹਾਰਾਜ ਜੀ ਨੇ ਤੀਰ ਚਲਾਏ ਨੇ, ਬੜੀ ਘਮਸਾਨ ਦੀ ਜੰਗ ਹੋਈ ਹੈ। ਭਾਈ ਦਇਆ ਸਿੰਘ, ਸੰਗਤ ਸਿੰਘ, ਸਾਹਿਬ ਸਿੰਘ ਅਤੇ ਸਤਿਗੁਰੂ ਜੀ ਆਪ ਉੱਪਰਲੀ ਅਟਾਰੀ ਤੇ ਪੁੱਜ ਗਏ ਨੇ। ਸਾਰੀ ਫੌਜ ਜਿਹੜੀ ਇਹ ਤਿਆਰ ਬਰ ਤਿਆਰ ਹੋ ਗਈ ਹੈ। ਇਸ ਤਰ੍ਹਾਂ ਸਿੰਘਾਂ ਦੇ ਸ਼ਹੀਦ ਹੋਣ ਦੇ ਨਾਲ, ਗੁਰੂ ਮਹਾਰਾਜ ਜੀ ਦੇ ਤੀਰ ਛੱਡਣ ਦੇ ਨਾਲ ਭਾਈ ਮੋਹਕਮ ਸਿੰਘ, ਜੋ ਪੰਜ ਪਿਆਰਿਆਂ ਚੋਂ ਇੱਕ ਹੈ, ਉਹਨਾਂ ਨੂੰ ਗੁਰੂ ਮਹਾਰਾਜ ਜੀ ਸੱਚੇ ਸਤਿਗੁਰ ਨੇ ਆਪਣੇ ਹੱਥ ਦੀ ਤਲਵਾਰ ਬਖਸ਼ੀ। ਆਪਣੇ ਹੱਥ ਦੀ ਤਲਵਾਰ ਬਖਸ਼ ਕੇ ਮੈਦਾਨੇ ਜੰਗ ਦੇ ਵਿੱਚ ਉਤਾਰਿਆ। ਉਸ ਸਮੇਂ ਦੇ ਇਤਿਹਾਸ ਨੂੰ ਅੱਲਾ ਯਾਰ ਖਾਂ ਇਸ ਤਰ੍ਹਾਂ ਬਿਆਨ ਕਰਦਾ ਹੈ, "ਮੋਹਕਮ ਕੀ ਸ਼ਕਲ ਦੇਖ ਕੇ ਲਹੂ ਨੁਚੜ ਗਿਆ।" ਜਿਸ ਵਕਤ ਬੜੀ ਘਮਸਾਨ ਦੀ ਜੰਗ ਸ਼ੁਰੂ ਹੋ ਗਈ ਹੈ, ਭਾਈ ਮੋਹਕਮ ਸਿੰਘ ਜੀ ਬਾਹਰ ਆ ਗਏ ਨੇ ਪੰਜ ਸਿੰਘਾਂ ਨੂੰ ਨਾਲ ਲੈ ਕੇ, ਤੇ ਵੈਰੀ ਜਿਹੜਾ ਬੜਾ ਚੜ੍ਹ ਕੇ ਆਇਆ ਸੀ, ਕੁਝ ਗੁਰੂ ਮਹਾਰਾਜ ਜੀ ਦੇ ਤੀਰਾਂ ਨੇ ਨਾਰ ਖਾਂ ਵਰਗਿਆਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਹੈ। ਤੇ ਖਵਾਜਾ ਮਰਦੂਦ ਏ ਜਿਹੜਾ, ਇਹ ਕੰਧ ਦੇ ਓਹਲੇ ਲੁਕ ਗਿਆ ਹੈ। ਗੈਰਤ ਖਾਂ ਸੀ ਜਿਹੜਾ, ਇਹ ਵੀ ਬੜਾ ਤੀਰ ਅੰਦਾਜ਼ ਸੀ, ਬੜੇ ਜ਼ੋਰ ਨਾਲ ਅੱਗੇ ਵਧ ਰਿਹਾ ਸੀ, ਇਹ ਵੀ ਮਾਰਿਆ ਗਿਆ ਹੈ। ਉਧਰ ਮੋਹਕਮ ਸਿੰਘ ਦੀ ਬਹਾਦਰੀ ਦੇ ਨਾਲ ਜਿਹੜੀ ਵੈਰੀ ਦੀ ਫੌਜ ਸੀ, ਉਹਦੇ ਵਿੱਚ ਥੜਥੱਲੀ ਮਚ ਗਈ ਹੈ। ਮੋਹਕਮ ਕੀ ਸ਼ਕਲ ਦੇਖ ਕੇ ਲਹੂ ਨੁਚੜ ਗਿਆ, ਧੱਬਾ ਅਦੂ ਕੀ ਜਮਾ ਹੋਏ, ਜੁਰਤ ਪੇ ਪੜ ਗਿਆ। ਉਹਨਾਂ ਦੇ ਵਿੱਚ ਜਿਹੜੀ ਜੁਰਤ ਸੀ, ਉਹਨੂੰ ਇੱਕ ਪ੍ਰਕਾਰ ਦਾ ਨਾ ਦਾਗ ਹੀ ਲੱਗ ਗਿਆ, ਭਾਵ ਉਹ ਪਿਛਾਂਹ ਹਟਣ ਲੱਗ ਗਏ ਨੇ। ਪਟਕਾ ਮਰੋੜ ਕੋ ਕਰ ਉਸੇ ਹੱਥੇ ਜੋ ਚੜ੍ਹ ਗਿਆ। ਜਿਹੜਾ ਵੀ ਲੜਨ ਦੇ ਲਈ ਅੱਗੇ ਵਧਿਆ ਹੈ, ਉਹ ਆਪਣੀ ਜਾਨ ਲੈ ਕੇ ਵਾਪਸ ਨਹੀਂ ਗਿਆ। ਦਹਿਸ਼ਤ ਸੇ ਹਰ ਜਵਾਨ ਕਾ ਹੁਲੀਆ ਵਿਗੜ ਗਿਆ। ਅੱਲਾ ਯਾਰ ਕਹਿੰਦਾ ਹੈ ਭਈ ਪਿਆਰੇ ਮੋਹਕਮ ਸਿੰਘ ਦਾ ਇੰਨਾ ਦਹਿਸ਼ਤ ਪੈ ਗਿਆ ਫੌਜ ਦੇ ਵਿੱਚ ਕਿ ਜਿਹੜਾ ਆਪਣੇ ਆਪ ਨੂੰ ਜਵਾਨ ਕਹਿੰਦਾ ਸੀ ਨਾ, ਉਹਦਾ ਹੁਲੀਆ ਹੀ ਵਿਗੜ ਗਿਆ ਹੈ। ਮੋਹਕਮ ਕੋ ਦੇਖ ਮਸਕ ਖਤ ਖਾਲ ਹੋ ਗਏ। ਜਿਹੜੇ ਆਪਣੇ ਆਪ ਨੂੰ ਕਹਿੰਦੇ ਕਹਾਉਂਦੇ ਸਨ ਨਾ, ਪਿਆਰੇ ਮੋਹਕਮ ਸਿੰਘ ਨੂੰ ਵੇਖ ਕੇ ਉਹਨਾਂ ਦੇ ਵੀ ਜਿਹੜੇ ਅੰਦਰ ਦੇ ਵਹਿਮ ਭਰਮ ਸਨ, ਉਹ ਸਾਰੇ ਦੂਰ ਹੋ ਗਏ ਹਨ। ਡਰ ਸੇ ਸਫੈਦ ਜ਼ਾਲਮੋਂ ਕੇ ਬਾਲ ਹੋ ਗਏ। ਮੌਤ ਤੋਂ ਡਰਦੇ ਹੋਏ, ਖਾਲਸੇ ਦੀ ਤੇਗ ਤੋਂ ਡਰਦੇ ਹੋਏ ਉਹ ਇੰਨੀ ਘਬਰਾਹਟ ਦੇ ਵਿੱਚ ਹੋ ਗਏ ਨੇ। ਅੱਲਾ ਯਾਰ ਖਾਂ ਕਹਿੰਦਾ ਕਿ ਉਹਨਾਂ ਦੇ ਵਾਲ ਨੇ ਜਿਹੜੇ ਉਹ ਚਿੱਟੇ ਹੋ ਗਏ ਨੇ। ਕਹਿਣ ਤੋਂ ਭਾਵ ਵੀ ਉਹਨਾਂ ਦਾ ਰੰਗ ਹੀ ਜਿਹੜਾ ਉਹ ਬੱਗਾ ਹੋ ਗਿਆ, ਡਰ ਦੇ ਨਾਲ ਫੂਸ ਉੱਡ ਗਏ ਨੇ। ਇੱਕ ਚੰਗੀ ਜੰਗ ਕਰਕੇ ਵੈਰੀ ਨੂੰ ਥੜਥੱਲੀ ਪਾ ਕੇ ਪਿਆਰੇ ਮੋਹਕਮ ਸਿੰਘ ਜੀ ਜਦੋਂ ਸ਼ਹੀਦ ਹੋ ਗਏ ਨੇ, ਉਸ ਤੋਂ ਬਾਅਦ ਫਿਰ ਬਿਜਲੀ ਵਾਂਗੂ ਪਿਆਰੇ ਸਾਹਿਬ ਸਿੰਘ ਜੀ ਨੇ ਜਿਹੜੇ ਉਹ ਆਪਣੇ ਜਥੇ ਦੇ ਨਾਲ ਮੈਦਾਨੇ ਜੰਗ ਦੇ ਵਿੱਚ ਉਤਰੇ ਨੇ। ਚਲਾਏ ਬਾਜ ਲੋ ਵੋ ਸਾਹਿਬ ਸਿੰਘ ਜੀ ਬੜ੍ਹੇ। ਜਦੋਂ ਪਿਆਰੇ ਸਾਹਿਬ ਸਿੰਘ ਜੀ ਆਏ ਨੇ ਤੇ ਸਾਰੇ ਇੱਕ ਵਾਰੀ ਚਿੱਲਾ ਕੇ ਉੱਠ ਬੈਠੇ ਨੇ। ਖੰਡਾ ਪਕੜਾ ਕੇ ਹਾਥ ਮੇਂ ਜੀਵਤ ਬਲੀ ਬੜ੍ਹੇ। ਆਪਣੇ ਹੱਥ ਦੇ ਵਿੱਚ ਖੰਡਾ ਪਕੜਿਆ ਹੈ। ਜੀਵਤ ਬਲੀ ਤੋਂ ਭਾਵ ਹੈ ਅਮਰ ਸੂਰਮਾ। ਇਹ ਅਮਰ ਸੂਰਮਾ ਹੈ ਤੇ ਇਹ ਵੈਰੀ ਦੇ ਵਿੱਚ ਜਾ ਕੇ ਥੜਥੱਲੀ ਮਚਾਉਣ ਲੱਗ ਗਿਆ। ਸਤਿਗੁਰ ਕੇ ਬਾਗ ਕੇ ਹੈਂ ਜੈ ਸਰਬ ਸਹੀ ਬੜ੍ਹੇ। ਪਹਿਲੋਂ ਜਿਹੜੀਆਂ ਜੰਗਾਂ ਹੋਈਆਂ ਸੀ ਪਹਾੜੀ ਰਾਜਿਆਂ ਦੇ ਨਾਲ, ਉਹਨਾਂ ਨੇ ਵੀ ਸਫਰ ਜੰਤੀ ਬੜ੍ਹੇ, ਵੈਰੀ ਦੇ ਵਿੱਚ ਟੁੱਟ ਪਏ ਨੇ ਤੇ ਆਪਣੀ ਤੇਗ ਦੀ ਜਿਹੜੀ ਕਰਤ ਵਿੱਦਿਆ ਉਹ ਵੈਰੀ ਨੂੰ ਵਿਖਾਈ ਹੈ। ਇਨ ਸਾ ਦਲੇਰ ਹੋਏ ਕੋਈ ਨਹੀਂ ਹੈ ਸਿਪਾਹ ਮੇਂ। ਇਹਨਾਂ ਵਰਗੀ ਦਲੇਰੀ ਹੈ ਜਿਹੜੀ ਇਹ ਤੁਰਕ ਆਪਣੇ ਮੂੰਹ ਨਾਲ ਵਡਿਆਈ ਕਰਦੇ ਨੇ ਵੀ ਫੌਜ ਦੇ ਵਿੱਚ ਸ਼ਾਇਦ ਕੋਈ ਨਾ ਹੋਵੇ। ਸਰ ਨਜ਼ਰ ਕਰ ਚੁੱਕੇ ਹੈ ਜਹ ਮੌਲਾ ਕੀ ਜੀ ਮੱਚ ਗਈ ਹੈ।
ਤੇ ਜਦੋਂ ਸਾਰੀ ਫੌਜ ਦੀ ਉਧਰ ਨਿਗਾਹ ਗਈ ਏ, ਆਵਾਜ਼ ਸਾਫ਼ ਆਣੇ ਲੱਗੀ ਆਹ ਆਹ ਕੀ। ਜਦੋਂ ਤੇਗਾਂ ਚੱਲਦੀਆਂ ਨੇ ਤੇ ਵੈਰੀ ਦੇ ਗਾਟੇ ਲਹਿੰਦੇ ਨੇ, ਫਿਰ ਉਧਰੋਂ ਸਾਫ਼ ਆਵਾਜ਼ ਏ ਜਿਹੜੀ ਉਹ ਆਹ ਆਹ ਦੀ ਆਉਣ ਲੱਗ ਪਈ ਹੈ। ਇੱਕ ਖਾਲਸੇ ਨੇ ਹਾਲਤ ਲਸ਼ਕਰ ਤਬਾਹ ਕੀ। ਇੱਕ ਖਾਲਸਾ ਮੈਦਾਨੇ ਜੰਗ ਦੇ ਵਿੱਚ ਅੱਜ ਉਤਰਿਆ ਏ ਤੇ ਉਹਨੇ ਏਡੇ ਵੱਡੇ ਲਸ਼ਕਰ ਦੀ ਜਿਹੜੀ ਹਾਲਤ ਏ, ਉਸ ਨੂੰ ਤਬਾਹ ਕਰ ਦਿੱਤਾ ਏ। ਰਣ ਮੈਂ ਕਹੀਂ ਜਗ੍ਹਾ ਨਾ ਰਹੀ ਥੀ ਪਨਾਹ ਕੀ। ਪਨਾਹ ਕਹਿੰਦੇ ਨੇ ਲੁਕਣ ਨੂੰ। ਤੇ ਹੁਣ ਵੈਰੀ ਨੂੰ ਜਾਨ ਬਚਾਉਣ ਦੇ ਲਈ ਕਿਸੇ ਪਾਸਿਓਂ ਵੀ ਨਾ ਕੋਈ ਆਸਰਾ ਜਾਂ ਜਗ੍ਹਾ ਜਿਹੜੀ ਉਹ ਨਹੀਂ ਮਿਲਦੀ। ਭਾਗੂ ਕੇ ਅਬ ਬਚਾਓ ਕੀ ਸੂਰਤ ਨਹੀਂ ਰਹੀ। ਕਹਿੰਦੇ ਨੇ ਭੱਜੀਏ ਹੁਣ, ਭੱਜਣ ਤੋਂ ਬਿਨਾਂ ਜਿੰਦ ਬਚਾਉਣ ਦਾ ਨਾ ਕੋਈ ਰਸਤਾ ਨਹੀਂ ਰਿਹਾ। ਆਏ ਹਿੰਮਤ ਤੋ ਜੰਗ ਕੀ ਹਿੰਮਤ ਨਹੀਂ ਰਹੀ। ਜਦੋਂ ਪਿਆਰੇ ਹਿੰਮਤ ਸਿੰਘ ਜੀ ਮੈਦਾਨੇ ਜੰਗ ਦੇ ਵਿੱਚ ਉਤਰੇ ਤੇ ਫਿਰ ਕਿਸੇ ਦੇ ਵਿੱਚ ਜੰਗ ਕਰਨ ਦੀ ਹਿੰਮਤ ਨਹੀਂ ਰਹੀ। ਇਹ ਵੈਰੀ ਦਾ ਪਹਿਲਾ ਹੱਲਾ ਸੀ ਤੇ ਪਹਿਲੇ ਹੱਲੇ ਦੇ ਵਿੱਚ ਤਿੰਨ ਪਿਆਰੇ ਨੇ ਜਿਹੜੇ ਉਹ ਸ਼ਹੀਦ ਹੋ ਗਏ ਹਨ। ਤੇ ਗੁਰੂ ਮਹਾਰਾਜ ਜੀ ਨੇ ਤੀਰਾਂ ਦੀ ਛੈਬਰ ਲਾਈ ਏ ਸੱਚੇ ਸਤਿਗੁਰ ਨੇ। ਇਸੇ ਤਰ੍ਹਾਂ ਪੰਜ ਪਿਆਰਿਆਂ ਦੇ ਨਾਲ ਸਨ ਸਿੰਘ, ਉਹਨਾਂ ਦੇ ਨਾਮ ਨੇ ਭਾਈ ਈਸਰ ਸਿੰਘ, ਭਾਈ ਦੇਵਾ ਸਿੰਘ, ਭਾਈ ਮਿਹਰ ਸਿੰਘ, ਭਾਈ ਕੀਰਤ ਸਿੰਘ, ਭਾਈ ਆਨੰਦ ਸਿੰਘ, ਭਾਈ ਲਾਲ ਸਿੰਘ, ਭਾਈ ਕੇਸਰਾ ਸਿੰਘ, ਭਾਈ ਅਮੋਲਕ ਸਿੰਘ। ਇਹ ਵੀ ਮੈਦਾਨੇ ਜੰਗ ਦੇ ਵਿੱਚ ਜੂਝ ਕੇ ਸ਼ਹੀਦ ਹੋ ਗਏ ਨੇ। ਤੇ ਉਧਰ ਵੈਰੀ ਏ ਜਿਹੜਾ, ਉਹਨੂੰ ਪਿਛਾਂਹ ਹਟਣਾ ਪਿਆ ਏ। ਫੌਜ ਜਿਹੜੀ ਦੁਬਾਰਾ ਹਮਲੇ ਦੇ ਲਈ ਤਿਆਰ ਹੁੰਦੀ, ਇੰਨੇ ਨੂੰ ਬਾਬਾ ਅਜੀਤ ਸਿੰਘ ਨੇ ਜਿਹੜੇ, ਉਹਨਾਂ ਨੇ ਧੰਨ ਗੁਰੂ ਮਹਾਰਾਜ ਜੀ ਸੱਚੇ ਸਤਿਗੁਰ ਤੋਂ ਆਗਿਆ ਮੰਗੀ ਏ ਜੰਗ ਦੀ ਕਿ ਸੱਚੇ ਸਤਿਗੁਰ ਹੁਣ ਕਿਰਪਾ ਕਰੋ, ਇਸ ਦਾਸ ਨੂੰ ਪ੍ਰਵਾਨਗੀ ਦਿਓ। ਤੇ ਦੁਬਾਰਾ ਜਿਹੜਾ ਹੱਲਾ ਬੋਲਿਆ ਨਾ, ਪਹਿਲਾ ਹੱਲਾ ਸੀ ਜਿਹੜਾ, ਉਹਦੇ ਵਿੱਚ ਨਾਰ ਖਾਂ, ਖੈਰਤ ਖਾਂ ਇਹ ਆਏ ਸਨ, ਇਹ ਮਾਰੇ ਗਏ ਨੇ। ਮਰਦੂਦ ਏ ਜਿਹੜਾ, ਇਹ ਕੰਧ ਦੇ ਓਹਲੇ ਲੁਕ ਕੇ ਬਚ ਗਿਆ ਹੈ ਤੇ ਲੁਕ ਕੇ ਪਿਛਾਂਹ ਹਟ ਗਿਆ ਸੀ, ਭੱਜ ਗਿਆ ਸੀ। ਹੁਣ ਦੁਬਾਰਾ ਹਮਲਾ ਜਿਹੜਾ, ਇਹਦੇ ਵਿੱਚ ਖਵਾਜਾ ਅਤੇ ਗੁਰਸ਼ੇਰ ਖਾਨ ਆਏ ਨੇ। ਇਹਨਾਂ ਨੇ ਇੱਕ ਭਾਰੀ ਹਮਲਾ ਕੀਤਾ ਹੈ, ਜਿਸ ਦਾ ਸਾਹਮਣਾ ਬਾਬਾ ਅਜੀਤ ਸਿੰਘ ਨੇ ਸੱਚੇ ਸਤਿਗੁਰ ਦੇ ਪਾਸੋਂ ਆਗਿਆ ਲੈ ਕੇ ਕੀਤਾ।
ਇਸ ਵੀ ਹਾਲਤ ਨੂੰ ਅੱਲਾ ਯਾਰ ਖਾਂ ਲਿਖਦਾ, ਗੋਬਿੰਦ ਕੇ ਦਿਲਾਵਰ ਕਿਲੇ ਸੇ ਨਿਕਲ ਆਏ। ਧੰਨ ਗੁਰੂ ਦਸਵੇਂ ਪਾਤਸ਼ਾਹ ਦੇ ਦਿਲਾਵਰ, ਦਿਲ ਦੇ ਪਿਆਰੇ ਬਾਬਾ ਅਜੀਤ ਸਿੰਘ ਜੀ ਹੁਣ ਮੈਦਾਨੇ ਜੰਗ ਦੇ ਵਿੱਚ ਆ ਗਏ ਹਨ। وہ دیکھیے سرکار قلعے سے نکل آئے। ਬਾਬਾ ਅਜੀਤ ਸਿੰਘ ਹੁਣ ਮੈਦਾਨੇ ਜੰਗ ਦੇ ਵਿੱਚ ਕਿਲ੍ਹੇ ਚੋਂ ਬਾਹਰ ਨਿਕਲ ਕੇ ਆ ਗਏ ਨੇ। ਜਦੋਂ ਬਾਹਰ ਆਏ ਨੇ, ਸ਼ਹਿਜ਼ਾਦਾ-ਏ-ਜੀ ਜਹਾਂ ਨੇ ਭਾਗੜ ਥੀ ਮਚਾ ਦੀ, ਵੈਰੀ ਦੇ ਵਿੱਚ ਨਾ ਭਗਦੜੀ ਜਿਹੀ ਮਚਾ ਦਿੱਤੀ ਏ। یہ فوج بھگا دی، کبھی وہ فੌਜ ਭਗਾ ਦੀ। ਅੱਲਾ ਯਾਰ ਖਾਂ ਕਹਿੰਦਾ, ਜਿਹੜੇ ਪਾਸੇ ਪੈਂਦੇ ਸੀ ਨਾ, ਉਸ ਪਾਸੇ ਦੀ ਫੌਜ ਦਾ ਮਲੀਆਮੇਟ ਕਰ ਦਿੰਦੇ ਸਨ। بڑھ چڑھ کے توقع سے عزائم جو دکھا دی। ਜਿਹੜੇ ਆਪਣੇ ਆਪ ਨੂੰ ਬੜੇ ਖੱਬੀ ਖਾਂ ਕਹਿੰਦੇ ਸਨ, ਉਹਨਾਂ ਨੂੰ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਨੇ ਅੰਦਰ ਦਾ ਭਰਮ ਹੈ ਜਿਹੜਾ ਉਹ ਕੱਢ ਦਿੱਤਾ ਹੈ। ਮੁਗਲ ਫੌਜ ਦੇ ਵਿੱਚ ਕਮਾਂਡਰ ਸੀ ਅਨਵਰ ਖਾਂ। ਜਦੋਂ ਅਨਵਰ ਖਾਂ ਨੇ ਵੇਖਿਆ ਨਾ ਕਿ ਬਾਬਾ ਅਜੀਤ ਸਿੰਘ ਜਿਹੜਾ ਇਹ ਵੱਧਦਾ ਵੱਧਦਾ ਸੂਬਾ ਸਰਹੰਦ ਵਜੀਦੇ ਦੇ ਤੱਕ ਪਹੁੰਚਣ ਵਾਲਾ ਹੈ, ਤੇ ਇਹਨੇ ਅੱਗੇ ਹੋ ਕੇ ਫੌਜ ਦੀ ਕਮਾਂਡ ਨੂੰ ਜਦੋਂ ਸੰਭਾਲਿਆ, ਆਪਣੀ ਸਾਰੀ ਪਲਟਨ ਨੂੰ ਲੈ ਕੇ ਅਜੀਤ ਸਿੰਘ ਦੇ ਨਾਲ ਜਦੋਂ ਇਹਨਾਂ ਦੀ ਮੁੱਠ ਭੇੜ ਹੋਈ, ਬੜੀ ਜੰਗ ਹੋਈ, ਤੇ ਦੋਵਾਂ ਦੇ ਭਰਵੇਂ ਵਾਰ ਦੇ ਨਾਲ ਬਾਬਾ ਅਜੀਤ ਸਿੰਘ ਨੇ ਜਿਹੜੇ ਉਹ ਇੱਥੇ ਸ਼ਹੀਦ ਹੋ ਗਏ ਨੇ। ਅਨਵਰ ਖਾਨ ਨੂੰ ਵੀ, ਮੁਗਲ ਫੌਜ ਦੇ ਕਮਾਂਡਰ ਨੂੰ ਵੀ ਬਾਬਾ ਅਜੀਤ ਸਿੰਘ ਨੇ ਸ਼ਹੀਦ ਕਰ ਦਿੱਤਾ ਹੈ। ਕਈ ਵਿਚਾਰਵਾਨ ਵੇਖਦੇ ਨੇ ਕਿ ਬਾਬਾ ਅਜੀਤ ਸਿੰਘ ਨੂੰ ਪਿੱਛੋਂ ਕਿਸੇ ਨੇ ਬਰਛਾ ਮਾਰਿਆ ਤੇ ਉਹਦੇ ਨਾਲ ਸ਼ਹੀਦ ਹੋਏ ਨੇ। ਇੱਕ ਫੌਜ ਦਾ ਵੱਡਾ ਕਮਾਂਡਰ ਜਦੋਂ ਮਾਰਿਆ ਗਿਆ ਹੈ ਤੇ ਸੂਬਾ ਸਰਹੰਦ ਦੇ ਜਿਹੜਾ ਉਹਦੇ ਅੰਦਰ ਦਾ ਜਿਹੜਾ ਵਹਿਮ ਭਰਮ ਸੀ ਨਾ ਵੀ ਸਿੰਘ ਨੇ ਸਾਡੇ ਵਾਸਤੇ ਕੀ ਨੇ, ਅਸੀਂ 10 ਲੱਖ ਦੀ ਗਿਣਤੀ ਦੇ ਵਿੱਚ ਆਂ, ਦਿਨ ਚੜ੍ਹਨ ਦਿਓ ਫੜ ਲਾਂਗੇ, ਉਹ ਵਹਿਮ ਉਹਦਾ ਖਤਮ ਹੋ ਗਿਆ। ਇਸ ਦੇ ਨਾਲ ਹੀ ਫਿਰ ਜਦੋਂ ਸਾਹਿਬ ਅਜੀਤ ਸਿੰਘ ਸ਼ਹੀਦ ਹੋ ਗਏ ਤੇ ਬਾਬਾ ਜੁਝਾਰ ਸਿੰਘ ਨੇ ਵੀ ਸੱਚੇ ਸਤਿਗੁਰ ਤੋਂ ਆਗਿਆ ਮੰਗੀ ਹੈ। ਥੀ ਦੂਸਰੇ ਬੇਟੇ ਕੀ ਸੁਣੀ ਬੇਨਤੀ ਜਿਸ ਦਮ। ਜਦੋਂ ਦਸਵੇਂ ਪਾਤਸ਼ਾਹ ਨੇ ਬਾਬਾ ਜੁਝਾਰ ਸਿੰਘ ਦੀ ਬੇਨਤੀ ਨੂੰ ਸੁਣਿਆ, ਸਰ ਕੋ ਦੈਨ ਪਾਕ ਕੇ ਬੋਸੇ ਦੀਏ, ਤੇ ਵਾਰੀ ਵਾਰੀ ਉਸ ਅਕਾਲ ਪੁਰਖ ਵਾਹਿਗੁਰੂ ਦਾ ਸ਼ੁਕਰਾਨਾ ਕੀਤਾ, ਸ਼ੁਕਰ ਕੀਤਾ ਕਿ ਹੇ ਸੱਚੇ ਸਤਿਗੁਰ, ਤੇਰਾ ਸ਼ੁਕਰ ਹੈ ਜੋ ਧਰਮ ਦੇ ਲੇਖੇ ਇਹ ਜਿੰਦਾਂ ਲੱਗਣ ਲੱਗੀਆਂ ਨੇ। ਮਰਨੇ ਕੇ ਲਿਏ ਕਹਿਣੇ ਲਗੇ ਜਾਈਏ ਜਮ ਜਮ। ਗੁਰੂ ਮਹਾਰਾਜ ਜੀ ਨੇ ਕਿਹਾ, ਜੇ ਸ਼ਹੀਦ ਹੋਣਾ ਹੈ ਤੇ ਇਸ ਦੇ ਲਈ ਤੁਸੀਂ ਵਾਰੀ ਵਾਰੀ ਜੰਮੋ ਤੇ ਵਾਰੀ ਵਾਰੀ ਜਾਣਾ ਕਰੋ, ਕਿਉਂਕਿ ਇਸ ਤੋਂ ਪਹਿਲਾਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਸੱਚੇ ਸਤਿਗੁਰੂ ਨੂੰ ਧਰਮ ਦੀ ਖਾਤਰ ਗੁਰੂ ਮਹਾਰਾਜ ਜੀ ਸ਼ਹੀਦ ਕਰਾ ਚੁੱਕੇ ਸਨ। ਇਹਦੇ ਨਾਲ ਹੀ 8 ਪੋਹ ਦੀ ਜਿਹੜੀ ਸ਼ਾਮ ਹੈ ਉਹ ਹੋ ਜਾਂਦੀ ਹੈ। ਤੁਰਕਾਨੀ ਫੌਜਾਂ ਵੀ ਪਿਛਾਂਹ ਹਟ ਗਈਆਂ ਨੇ ਤੇ ਖਾਲਸਾ ਵੀ ਰਹਿਰਾਸ ਸਾਹਿਬ ਜੀ ਦੀ ਬਾਣੀ ਪੜ੍ਹਨ ਦੇ ਲਈ, ਨਿਤਨੇਮ ਕਰਨ ਦੇ ਲਈ ਜੋ ਬਚੇ ਸਨ ਇਕੱਤਰਤ ਹੋ ਗਏ ਨੇ। ਅੱਜ ਦੀ ਰਾਤ ਗੁਰੂ ਮਹਾਰਾਜ ਜੀ ਸੱਚੇ ਸਤਿਗੁਰ ਭਾਈ ਸੰਗਤ ਸਿੰਘ ਜੀ ਨੂੰ ਆਪਣੀ ਪੁਸ਼ਾਕ ਪਵਾ ਕੇ ਚਮਕੌਰ ਦਾ ਕਿਲ੍ਹਾ ਛੱਡ ਦੇਣਗੇ। ਕੱਲ੍ਹ ਜਿਹੜੀ 7 ਪੋਹ ਦਾ ਦਿਨ ਗਿਆ ਹੈ, 7 ਪੋਹ ਵਾਲੇ ਦਿਨ ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਜਾਣਾ ਤੇ ਚਮਕੌਰ ਨੂੰ ਸੀ, ਕੋਟਲਾ ਨਿਹੰਗ ਖਾਂ ਦੇ ਗੜ੍ਹੀ ਨੂੰ ਜਾਣਾ ਸੀ, ਪਰ ਕਿਸੇ ਤਰ੍ਹਾਂ ਭੁਲੇਖਾ ਲੱਗ ਗਿਆ, ਜੋ ਗਲਤ ਰਸਤਾ ਚੁਣਿਆ ਗਿਆ। ਪਰ ਸਤਲੁਜ ਦਰਿਆ ਦੇ ਉੱਤੇ ਬੇੜੀ ਚਲਾਉਣ ਵਾਲਾ ਕੰਮੂ ਮਾਸ਼ਕੀ ਜਿਹਨੂੰ ਆਖਿਆ ਜਾਂਦਾ ਸੀ, ਇਹਦਾ ਨਾਮ ਬਾਅਦ ਦੇ ਵਿੱਚ ਅੰਮ੍ਰਿਤ ਛਕ ਕੇ ਕਰਮ ਸਿੰਘ ਰੱਖਿਆ, ਇਹਨਾਂ ਦੇ ਪਾਸ ਰਹੇ ਸਨ। 8 ਪੋਹ ਅੱਜ ਦੇ ਦਿਨ ਕਿਤੇ ਵਲੇਵੇਂ ਦੇ ਨਾਲ ਗੰਗੂ ਮਿਲੇਗਾ ਤੇ ਮਾਤਾ ਗੁਜਰ ਕੌਰ ਨੂੰ, ਛੋਟੇ ਸਾਹਿਬਜ਼ਾਦਿਆਂ ਨੂੰ ਆਪਣੇ ਘਰ ਲੈ ਜਾਵੇਗਾ। ਸੋ ਗੁਰੂ ਮਹਾਰਾਜ ਜੀ ਸੱਚੇ ਸਤਿਗੁਰ ਦਾ ਇਹ ਸਫ਼ਰ ਸ਼ਹਾਦਤ, 7 ਦਿਨਾਂ ਦੇ ਵਿੱਚ ਸਾਰੇ ਪਰਿਵਾਰ ਦਾ ਸ਼ਹੀਦ ਹੋ ਜਾਣਾ ਇੱਕ ਦਿਲ ਨੂੰ ਦਹਿਲਾਨ ਦੇਣ ਵਾਲਾ ਇਤਿਹਾਸ ਹੈ। ਤੇ ਦਾਸ ਨੇ ਅੱਗੇ ਵੀ ਇੱਕ ਦੋ ਵਾਰੀ ਬੇਨਤੀ ਕੀਤੀ ਹੈ, ਅਸੀਂ ਇਸ ਹਫ਼ਤੇ ਨੂੰ ਇਸ ਤਰ੍ਹਾਂ ਗੁਜ਼ਾਰੀਏ ਕਿ ਜਿਵੇਂ ਗੁਜ਼ਾਰਨ ਦੇ ਅਸੀਂ ਹੱਕਦਾਰ ਹਾਂ। ਇਹ ਹਫ਼ਤਾ ਜਿਹੜਾ ਨਾ ਤੇ ਖੁਸ਼ੀ ਮਨਾਉਣ ਦਾ ਹੈ, ਨਾ ਹੀ ਨੱਚਣ ਟੱਪਣ ਦਾ ਹੈ ਤੇ ਨਾ ਹੀ ਘੁੰਮਣ ਘੁਮਾਉਣ ਦਾ ਹੈ। ਇਹ ਹਫ਼ਤਾ ਜਿਹੜਾ ਇਹ ਬਾਣੀ ਪੜ੍ਹਨ ਦਾ ਹਫ਼ਤਾ ਹੈ। ਵੱਧ ਤੋਂ ਵੱਧ, ਜ਼ਿਆਦਾ ਤੋਂ ਜ਼ਿਆਦਾ ਧੰਨ ਗੁਰੂ ਮਹਾਰਾਜ ਜੀ ਦੀ ਪਾਵਨ ਬਾਣੀ ਚੌਪਈ ਸਾਹਿਬ ਦੇ ਪਾਠ ਕਰੀਏ, ਗੁਰ ਮੰਤਰ ਮੂਲ ਮੰਤਰ ਦੇ ਪਾਠ ਕਰੀਏ। ਇਹੀ ਸ਼ਹੀਦਾਂ ਨੂੰ ਸਾਡੀ ਸੱਚੀ ਸ਼ਰਧਾਂਜਲੀ ਹੈ।
ਕਈ ਗੁਰਮੁਖ ਪਿਆਰਿਆਂ ਨੇ ਸਹਿਜ ਪਾਠ ਵੀ ਕੀਤੇ ਨੇ ਉਹਨਾਂ ਦੇ ਨਿਮਿਤ, ਸਾਹਿਬਜ਼ਾਦਿਆਂ ਦੀ ਸ਼ਹੀਦੀ ਦੇ ਨਿਮਿਤ ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਤੇ ਜਿਹੜੇ ਚੌਪਈ ਸਾਹਿਬ ਦੇ ਪਾਠ ਕਰ ਰਹੇ ਨੇ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਤੇ ਅੱਗੇ ਹੋਰ ਵੀ ਆਪਾਂ ਕਰੀਏ। ਆਓ ਹੁਣ ਧੰਨ ਗੁਰਬਾਣੀ ਗੁਰੂ ਮਹਾਰਾਜ ਜੀ ਦੀ ਜੋ ਲੜੀਵਾਰ ਕਥਾ ਆਪਾਂ ਹਰ ਰੋਜ਼ ਸਰਵਣ ਕਰਦੇ ਹਾਂ, ਧੰਨ ਗੁਰਬਾਣੀ ਦੇ ਨਾਲ ਜੁੜੀਏ, ਕਰੀਏ ਮਨ ਬਿਰਤੀਆਂ ਇਕਾਗਰ। ਬੋਲਣਾ ਜੀ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਲਾਰ ਮੋ ਕਉ ਤੂੰ ਨਾ ਵਿਸਾਰ, ਤੂੰ ਨਾ ਵਿਸਾਰ।
ਪਾਵਨ ਸ਼ਬਦ ਭਗਤ ਨਾਮਦੇਵ ਜੀ ਦਾ ਹੈ। ਤੇ ਵੇਖੋ ਆਪਾਂ ਇਤਿਹਾਸ ਵਿਚਾਰਿਆ, ਹੋਰ ਵੀ ਇਤਿਹਾਸ ਪੜ੍ਹਦੇ ਰਹਿੰਦੇ ਹਾਂ, ਭਗਤਾਂ ਦਾ ਵੀ ਜੀਵਨ ਪੜ੍ਹਦੇ ਰਹਿੰਦੇ ਹਾਂ। ਸੱਚ ਨੂੰ ਸੂਲਾਂ ਮਾਰਨ ਵਾਲੇ ਨੇ ਨਾ ਜਿਹੜੇ, ਉਹਨਾਂ ਦਾ ਵੀ ਕੋਈ ਅੰਤ ਨਹੀਂ। ਜਿੱਥੇ ਸੱਚ ਦੇ ਉੱਤੇ ਅੜੇ ਰਹਿਣ ਵਾਲੇ ਨੇ ਨਾ, ਉੱਥੇ ਸੱਚ ਨੂੰ ਚੋਭਾਂ ਦੇਣ ਵਾਲਿਆਂ ਦਾ ਵੀ ਕੋਈ ਅੰਤ ਨਹੀਂ। ਇਸੇ ਤਰ੍ਹਾਂ ਭਗਤ ਨਾਮਦੇਵ ਜੀ ਸੱਚੇ ਤੇ ਸੁੱਚੇ ਭਗਤ ਸਨ ਤੇ ਉਹਨਾਂ ਨੂੰ ਪਰਮਾਤਮਾ ਦੇ ਨਾਲ ਬੜਾ ਪ੍ਰੇਮ ਸੀ। ਇੱਕ ਦਿਨ ਉਸ ਪ੍ਰਭੂ ਦੇ ਪ੍ਰੇਮ ਵਸ ਹੋ ਕੇ ਤੇ ਮੰਦਿਰ ਦੇ ਵਿੱਚ ਆ ਗਏ ਨੇ। ਜਦੋਂ ਮੰਦਿਰ ਦੇ ਵਿੱਚ ਆਏ ਨੇ, ਜਿਹੜੇ ਉੱਥੋਂ ਦੇ ਪੰਡਤ ਸਨ, ਜਿਹੜੇ ਉੱਥੋਂ ਦੇ ਧਰਮ ਦੇ ਠੇਕੇਦਾਰ ਸਨ, ਆਲਾਵੰਤੀ ਆਖਿਆ ਉਹਨਾਂ ਨੂੰ। ਆਲਾਵੰਤੀ, ਆਲਾਵੰਤੀ ਦਾ ਅਰਥ ਹੁੰਦਾ ਘਰ ਦਾ ਮਾਲਕ। ਘਰ ਦਾ ਮਾਲਕ ਉੱਥੇ ਮੰਦਿਰ ਦੇ ਵਿੱਚ ਦੇਵਤਾ ਨਹੀਂ ਸੀ, ਘਰ ਦੇ ਮਾਲਕ ਉੱਥੇ ਬਣੇ ਹੋਏ ਸਨ ਪੰਡਤ। ਤੇ ਉਹਨਾਂ ਨੇ ਦੁਤਕਾਰ ਕੇ, ਘੂਰ ਕੇ, ਕੁੱਟ ਕੇ, ਮਾਰ ਕੇ ਭਗਤ ਨਾਮਦੇਵ ਜੀ ਨੂੰ ਮੰਦਿਰ ਚੋਂ ਬਾਹਰ ਕੱਢ ਦਿੱਤਾ ਹੈ। ਬੜਾ ਦੁੱਖ ਹੋਇਆ। ਆਪਣੇ ਪਿਆਰੇ ਪ੍ਰੀਤਮ ਨੂੰ ਮਿਲਣ ਵਾਸਤੇ ਗਿਆ ਸੀ, ਉਹਦਾ ਜਸ ਗਾਇਨ ਕਰਨ ਵਾਸਤੇ ਗਿਆ ਸੀ ਤੇ ਅੱਗੋਂ ਮਿਲਿਆ ਕੀ ਇਹ ਧੱਕੇ ਮਿਲੇ ਨੇ। ਦੁੱਖ ਦੇ ਵਿੱਚ ਆਣ ਕੇ ਫਿਰ ਮੰਦਿਰ ਦੇ ਪਿੱਛੇ ਜਾ ਕੇ ਬਹਿ ਗਿਆ। ਜਦੋਂ ਮੰਦਿਰ ਦੇ ਪਿੱਛੇ ਜਾ ਕੇ ਬਹਿ ਗਿਆ ਤੇ ਆਪਣੀਆਂ ਖੜਾਵਾਂ ਲਾਹ ਕੇ ਉੱਥੇ ਜਸ ਕਰਨ ਲੱਗ ਗਿਆ ਉਸ ਪਰਮਾਤਮਾ ਦਾ। ਪਰਮਾਤਮਾ ਨੇ ਫਿਰ ਕੌਤਕ ਵਰਤਾਇਆ। ਇਹ ਮੰਦਿਰ ਸੀ ਜਿਹੜਾ, ਇਹਦੇ ਵਿੱਚ ਜਿਹੜੀਆਂ ਮੂਰਤੀਆਂ ਸਨ ਨਾ, ਉਹ ਪਿਛਲੇ ਪਾਸੇ ਨੂੰ ਘੁੰਮ ਗਈਆਂ ਹਨ। ਜਦੋਂ ਪਿਛਲੇ ਪਾਸੇ ਨੂੰ ਘੁੰਮ ਗਈਆਂ ਨੇ ਤੇ ਜਿਹੜੇ ਹੰਕਾਰੀ ਸਨ ਉਹਨਾਂ ਦਾ ਹੰਕਾਰ ਦੂਰ ਹੋ ਗਿਆ।
ਸਾਰਿਆਂ ਨੇ ਜਾ ਕੇ ਭਗਤ ਨਾਮਦੇਵ ਜੀ ਦੇ ਚਰਨ ਪਕੜੇ ਨੇ ਤੇ ਫਿਰ ਮੰਦਰ ਦੇ ਵਿੱਚ ਲੈ ਕੇ ਆਂਦਾ। ਅੱਜ ਵੀ ਉੱਥੇ ਜਿਹੜਾ ਮੰਦਰ ਹੈ, ਉਸ ਦੀਆਂ ਮੂਰਤੀਆਂ ਘੁੰਮੀਆਂ ਹੋਈਆਂ ਨੇ। ਇਹ ਜਦੋਂ ਆਪਾਂ ਹਜ਼ੂਰ ਸਾਹਿਬ ਜਾਂਦੇ ਹਾਂ, ਨੰਦੇੜ ਸਾਹਿਬ, ਉੱਥੋਂ 70 ਕਿਲੋਮੀਟਰ ਦੂਰੀ ਤੇ ਹੈ ਇਹ ਮੰਦਰ ਹੈ ਜਿਹੜਾ, ਉੱਥੋਂ 70 ਕਿਲੋਮੀਟਰ ਦੂਰੀ ਤੇ ਹੈ। ਤੇ ਅੱਜ ਵੀ ਸੰਗਤਾਂ ਜਦੋਂ ਹਜ਼ੂਰ ਸਾਹਿਬ ਜਾਂਦੀਆਂ ਨੇ, ਭਗਤਾਂ ਦੇ ਇਸ ਸਥਾਨ ਦੇ ਦਰਸ਼ਨ ਕਰਕੇ ਆਉਂਦੀਆਂ ਨੇ, ਕਿਉਂਕਿ ਸਿੱਖ ਦਾ ਮਤਲਬ ਕੇਵਲ ਸਿੱਖ ਇਤਿਹਾਸ ਨਾਲ ਨਹੀਂ, ਸਿੱਖ ਦਾ ਮਤਲਬ ਸਿੱਖ ਦਾ ਜੀਵਨ ਹੈ ਨਾ ਜਿਹੜਾ, ਉਸ ਹਰ ਇੱਕ ਪਾਵਨ ਅਸਥਾਨ ਦੇ ਨਾਲ ਹੀ ਜਿਹੜਾ ਪਰਮਾਤਮਾ ਨੂੰ ਪਹੁੰਚਿਆ ਹੋਇਆ ਹੈ, ਉਸ ਹਰ ਇੱਕ ਫਿਰਕੇ ਦੇ ਨਾਲ ਹੀ ਜਿਹੜਾ ਪਰਮਾਤਮਾ ਨੂੰ ਪਹੁੰਚਿਆ ਹੋਇਆ ਹੈ, ਉਸ ਹਰ ਇੱਕ ਸਰੀਰ ਦੇ ਨਾਲ ਹੀ ਜਿਹੜਾ ਸਰੀਰ ਪਰਮਾਤਮਾ ਦੀ ਬੰਦਗੀ ਕਰਕੇ ਪਰਮਾਤਮਾ ਦੇ ਤੱਕ ਪਹੁੰਚਿਆ ਹੋਇਆ ਹੈ। ਜਿਨ੍ਹਾਂ ਦਾ ਨਾਮ ਧੰਨ ਗੁਰੂ ਮਹਾਰਾਜ ਜੀ ਦੀ ਪਾਵਨ ਬਾਣੀ ਦੇ ਅੰਦਰ ਗੁਰੂ ਮਹਾਰਾਜ ਜੀ ਨੇ ਦਰਜ ਕਰ ਦਿੱਤਾ ਹੈ, ਜਿਨ੍ਹਾਂ ਦੀ ਬਾਣੀ ਦਰਜ ਹੈ, ਉਹਨਾਂ ਦੇ ਅੱਗੇ ਹਰ ਇੱਕ ਗੁਰਸਿੱਖ ਹੈ ਜਿਹੜਾ ਉਹ ਆਪਣੇ ਗੁਰੂ ਜਿੰਨਾ ਸਤਿਕਾਰ ਦਿੰਦਾ ਹੋਇਆ ਸਿਰ ਝੁਕਾਉਂਦਾ ਹੈ ਤੇ ਉਹਨਾਂ ਦਾ ਜਸ ਗਾਇਨ ਕਰਦਾ ਹੈ। ਸੋ ਦਾਸ ਦਾ ਕਹਿਣ ਦਾ ਭਾਵ ਹੈ ਵੀ ਇਹ ਪਾਵਨ ਸ਼ਬਦ ਹੈ ਜਿਹੜਾ ਭਗਤ ਨਾਮਦੇਵ ਜੀ ਨੇ ਉਦੋਂ ਆਪਣੀ ਪਾਵਨ ਰਸਨਾ ਤੋਂ ਉਸ ਪਰਮਾਤਮਾ ਦਾ ਜਸ ਕਰਦਿਆਂ ਹੋਇਆਂ ਉਸ ਸਮੇਂ ਦੇ ਹਾਲਾਤ ਸਨ ਜਿਹੜੇ ਜੋ ਉਹਨਾਂ ਦੇ ਨਾਲ ਹੋਏ ਤੇ ਜਿਵੇਂ ਪਰਮਾਤਮਾ ਨੇ ਆਣ ਕੇ ਮੰਦਰ ਨੂੰ ਮੋੜਿਆ, ਇਹ ਸਾਰਾ ਇਸ ਪਾਵਨ ਸ਼ਬਦ ਦੇ ਅੰਦਰ ਦਰਜ ਕੀਤਾ ਹੈ। ਭਗਤ ਜੀ ਕਹਿੰਦੇ ਨੇ, ਮੋਹਿ ਨਾ ਵਿਸਾਰ, ਹੇ ਵਾਹਿਗੁਰੂ ਤੂੰ ਮੈਨੂੰ ਵਿਸਾਰਨਾ ਨਾ ਕਰ, ਤੂੰ ਨਾ ਵਿਸਾਰ, ਤੂੰ ਮੈਨੂੰ ਵਿਸਾਰ ਨਾ। ਹੇ ਮੇਰੇ ਪਰਮਾਤਮਾ, ਹੇ ਮੇਰੇ ਵਾਹਿਗੁਰੂ, ਮੇਰੀ ਤੇਰੇ ਅੱਗੇ ਅਰਦਾਸ ਹੈ ਕਿ ਮੇਰੇ ਅੰਦਰ ਹੰਕਾਰ ਨਾ ਆਵੇ, ਮੇਰੇ ਅੰਦਰ ਹਉਮੈ ਨਾ ਆਵੇ ਤੇ ਤੂੰ ਮੈਨੂੰ ਕਦੇ ਵੀ ਵਿਸਾਰਨਾ ਨਾ ਕਰ।
ਤੂੰ ਨਾ ਵਿਸਾਰੇ ਰਾਮਈਆ।
ਰਾਮਈਆ ਦਾ ਅਰਥ ਹੁੰਦਾ ਸਾਰਿਆਂ ਦੇ ਵਿੱਚ ਰਮਿਆ ਹੋਇਆ, ਜੋ ਸਭ ਦੇ ਵਿੱਚ ਵਿਆਪਕ ਹੈ। ਤੂੰ ਨਾ ਵਿਸਾਰੇ, ਤੂੰ ਨਾ ਵਿਸਾਰਨਾ ਕਰ ਰਾਮਈਆ, ਜੋ ਸਾਰਿਆਂ ਦੇ ਵਿੱਚ ਰਮਿਆ ਹੋਇਆ ਹੈ। ਅਸਲ ਪਰਮਾਤਮਾ ਰੱਬ ਹੈ ਨਾ ਜਿਹੜਾ, ਉਹੀ ਹੈ ਜੋ ਸਾਰਿਆਂ ਦੇ ਵਿੱਚ ਰਮਿਆ ਹੋਇਆ ਹੈ। ਕੋਈ ਵੱਖਰਾ ਰੱਬ ਹੈ ਜਿਹੜਾ ਆਖਦਾ ਨਾ ਮੇਰਾ ਰੱਬ ਵੱਖਰਾ ਹੈ, ਤੇ ਉਹ ਝੂਠ ਮਾਰਦਾ ਹੈ। ਪਰਮਾਤਮਾ ਕਿਸੇ ਤੋਂ ਵੀ ਨਹੀਂ ਵੱਖਰਾ। ਉਹ ਵਾਹਿਗੁਰੂ ਹੈ ਜਿਹੜਾ, ਉਹ ਕਿਸੇ ਤੋਂ ਵੀ ਨਹੀਂ ਵੱਖਰਾ, ਉਹ ਸਾਰਿਆਂ ਦੇ ਵਿੱਚ ਵਿਆਪਕ ਹੈ, ਭਾਵੇਂ ਕੋਈ ਕਿਸੇ ਤਰ੍ਹਾਂ ਦਾ ਵੀ ਹੈ। ਚੋਰ ਦੇ ਵਿੱਚ ਵੀ ਪਰਮਾਤਮਾ ਹੈ, ਸਾਧ ਦੇ ਵਿੱਚ ਵੀ ਪਰਮਾਤਮਾ ਹੈ, ਦੁਸ਼ਟ ਦੇ ਵਿੱਚ ਵੀ ਪਰਮਾਤਮਾ ਹੈ ਤੇ ਜ਼ੁਲਮ ਨੂੰ ਸਹਾਰਨ ਵਾਲੇ ਸੰਤ ਦੇ ਵਿੱਚ ਵੀ ਪਰਮਾਤਮਾ ਹੈ। ਇਹਨੂੰ ਆਖਦੇ ਨੇ ਰਮਈਆ।
ਹੇ ਮੇਰੇ ਅਕਾਲ ਪੁਰਖ, ਤੂੰ ਮੈਨੂੰ ਨਾ ਵਿਸਾਰ, ਤੂੰ ਮੈਨੂੰ ਨਾ ਵਿਸਾਰ। ਇਹੋ ਭਰਮ ਜੋਹੈ, ਇਹ ਪਾਠ ਇਕੱਠਾ ਹੈ। ਜੋਹੈ, ਜੋਹੈ ਦਾ ਅਰਥ ਹੁੰਦਾ ਵੇਖਣਾ। ਭਗਤ ਜੀ ਕਹਿੰਦੇ ਨੇ ਜਦੋਂ ਇਹ ਮੰਦਰ ਦੇ ਮਾਲਕਾਂ ਨੇ ਸਾਨੂੰ ਵੇਖਣਾ ਕੀਤਾ ਹੈ, ਵੈਸੇ ਮੰਦਰ ਦਾ ਮਾਲਕ ਕੋਈ ਵੀ ਨਹੀਂ, ਗੁਰੂ ਘਰ ਦਾ ਮਾਲਕ ਵੀ ਕੋਈ ਨਹੀਂ, ਗੁਰੂ ਘਰ ਦਾ ਮਾਲਕ ਹੈ ਗੁਰੂ ਗ੍ਰੰਥ ਸਾਹਿਬ ਜੀ, ਤੇ ਮੰਦਰ ਦਾ ਮਾਲਕ ਉਹ ਏ ਜਿਹੜਾ ਮੰਦਰ ਦਾ ਦੇਵਤਾ ਹੈ। ਸਰੀਰ ਏ ਜਿਹੜਾ ਉਹ ਮਾਲਕ ਨਹੀਂ ਹੋ ਸਕਦਾ, ਸਰੀਰ ਤੇ ਨਾਸਵਾਨ ਏ। ਆ ਵੇਖੋ, ਆਪਣੇ ਤੋਂ ਪਹਿਲੋਂ ਇੱਥੇ ਪਤਾ ਨਹੀਂ ਕਿ ਮਾਲਕ ਬਣੇ ਨੇ, ਕਿਉਂਕਿ ਜਿਹੜਾ ਮਾਲਕ ਹੁੰਦਾ ਨਾ ਉਹ ਦੂਜੇ ਨੂੰ ਰੋਕ ਦਿੰਦਾ ਵੀ ਤੂੰ ਮੇਰੇ ਘਰੇ ਨਾ ਆਵੀਂ। ਮਾਲਕ ਹੀ ਰੋਕਦਾ ਨਾ ਵੀ ਤੂੰ ਮੇਰੇ ਘਰੇ ਨਾ ਆਵੀਂ, ਮੈਂ ਤੈਨੂੰ ਘਰੇ ਨਹੀਂ ਵੜਨ ਦੇਣਾ। ਤੇ ਜੇ ਉਹ ਮਾਲਕ ਨਾ ਹੋਵੇ ਤੇ ਫਿਰ ਉਹ ਕਿਵੇਂ ਰੋਕ ਸਕਦਾ ਹੈ? ਅੱਲਾਵੰਤੀ ਉਹ ਭਰਮ ਜੋਹੈ, ਇਹ ਜਿਹੜੇ ਮੰਦਰ ਦੇ ਮਾਲਕ ਬਣੇ ਬੈਠੇ ਨੇ ਨਾ, ਇਹ ਭਰਮ ਦੇ ਵਿੱਚ ਮੈਨੂੰ ਵੇਖਦੇ ਨੇ। ਤੇ ਭਰਮ ਉਹਨਾਂ ਦੇ ਅੰਦਰ ਕੀ ਸੀ ਵੀ ਅਸੀਂ ਬ੍ਰਾਹਮਣ ਹਾਂ, ਅਸੀਂ ਪੰਡਤ ਹਾਂ, ਅਸੀਂ ਵਿਦਵਾਨ ਹਾਂ, ਅਸੀਂ ਪੁਜਾਰੀ ਹਾਂ, ਅਸੀਂ ਸਾਰਾ ਕੁਝ ਹਾਂ, ਤੇ ਚਮਿਆਰ ਜਿਹਾ ਕਿੱਧਰੋਂ ਆ ਗਿਆ ਹੈ? ਇਹੀ ਭਰਮ ਸੀ ਨਾ। ਤੇ ਫਿਰ ਉੱਪਰ ਸਭ ਕੋਪਲਾ, ਕੋਪਲਾ ਦਾ ਅਰਥ ਹੁੰਦਾ ਗੁੱਸਾ ਕਰਨਾ। ਕਹਿੰਦਾ ਜਦੋਂ ਇਹਨਾਂ ਨੇ ਮੈਨੂੰ ਵੇਖਿਆ ਨਾ, ਮੰਦਰ ਦੇ ਮਾਲਕਾਂ ਨੇ ਜਦੋਂ ਮੈਨੂੰ ਵੇਖਿਆ ਤੇ ਫਿਰ ਮੇਰੇ ਉੱਤੇ ਇਹਨਾਂ ਨੇ ਬੜਾ ਕ੍ਰੋਧ ਝਾੜਿਆ ਹੈ, ਬੜਾ ਗੁੱਸਾ ਕੀਤਾ ਹੈ, ਬੜੇ ਕ੍ਰੋਧ ਦੇ ਵਿੱਚ ਆਣ ਕੇ ਕੁੱਟਿਆ ਮਾਰਿਆ ਵੀ ਹੋਣਾ, ਧੱਕੇ ਹੀ ਮਾਰੇ ਹੋਣਗੇ ਵਿਚਾਰੇ ਨੂੰ। ਇਸ ਤਰ੍ਹਾਂ ਗੁੱਸਾ ਕਰਕੇ ਧੱਕੇ ਮਾਰ ਕੇ ਮੰਦਰ ਚੋਂ ਬਾਹਰ ਕੱਢ ਦਿੱਤਾ ਹੈ ਜੀ।
ਸੂਦ ਸੂਦ ਕਰ ਮਾਰ ਉਠਾਇਓ, ਕਹਾ ਕਰੋ ਬਾਪ ਬੀਠਲਾ।
ਭਗਤ ਨਾਮ ਤੇ ਮੈਂ ਹੁਣ ਕੀ ਕਰਾਂ? ਜਦੋਂ ਕੋਈ ਬੱਚਾ ਕਮਜ਼ੋਰ ਹੁੰਦਾ ਹੈ ਤੇ ਕੋਈ ਤਾਕਤ ਵਾਲਾ ਉਹਨੂੰ ਕੁੱਟਦਾ ਮਾਰਦਾ ਨਾ, ਫਿਰ ਬੱਚਾ ਕੀ ਕਰਦਾ? ਆਪਣੇ ਪਿਤਾ ਕੋਲ ਜਾ ਕੇ ਸ਼ਿਕਾਇਤ ਲਾਉਂਦਾ, ਆਪਣੀ ਮਾਤਾ ਕੋਲ ਜਾ ਕੇ ਸ਼ਿਕਾਇਤ ਲਾਉਂਦਾ ਹੈ ਤੇ ਇੱਥੋਂ ਉਠਾ ਦਿੱਤਾ ਹੈ। ਕਹਾ ਕਰੋ ਬਾਪ ਬੀਠਲਾ, ਤੇ ਮੈਨੂੰ ਹੁਣ ਦੱਸ ਮੇਰੇ ਸੱਚੇ ਸਤਿਗੁਰੂ ਮੈਂ ਕੀ ਕਰਾਂ, ਭਾਵ ਕਿੱਧਰ ਜਾਵਾਂ ਜੀ?
ਮੂਏ ਹੁਏ ਜੋ ਮੁਕਤ ਦੇਹੋਗੇ।
ਤੁਹਾਨੂੰ ਮੁਕਤੀ ਮਿਲ ਜਾਵੇਗੀ, ਤੁਸੀਂ ਮੁਕਤ ਹੋ ਜਾਣਾ, ਤੁਸੀਂ ਇਹਨਾਂ ਤੋਂ ਕੀ ਲੈਣਾ ਹੈ, ਇਹਨਾਂ ਨੂੰ ਕਰੀ ਜਾਣ ਦਿਓ ਜਿਵੇਂ ਕਰਦੇ ਨੇ। ਭਗਤ ਜੀ ਕਹਿੰਦਾ ਨਹੀਂ, ਮੂਏ ਹੁਏ ਜੋ ਮੁਕਤ ਦੇਹੋਗੇ, ਜੇ ਮੈਂ ਮਰ ਗਿਆ ਨਾ ਤੇ ਤੂੰ ਮੈਨੂੰ ਮੁਕਤ ਵੀ ਕਰ। ਫਿਰ ਕਿਸੇ ਨੂੰ ਕੀ ਪਤਾ ਲੱਗੇਗਾ ਕਿ ਭਗਤ ਨਾਮਦੇਵ ਜੀ ਨੇ ਬੰਦਗੀ ਕੀਤੀ ਹੈ ਤੇ ਪਰਮਾਤਮਾ ਦੀ ਪ੍ਰਾਪਤੀ ਵਾਲਾ ਹੋ ਗਿਆ ਤੇ ਉਹਨੂੰ ਮੁਕਤੀ ਮਿਲ ਗਈ ਹੈ। ਇਹ ਇਸ ਵਾਸਤੇ ਨਹੀਂ ਵੀ ਭਗਤ ਨਾਮਦੇਵ ਦੇ ਅੰਦਰ ਵੀ ਇੱਕ ਉਤਸ਼ਾਹ ਪੈਦਾ ਹੋਵੇ ਤੇ ਤੁਸੀਂ ਵੀ ਇਸ ਪਾਸੇ ਬੰਦਗੀ ਵਾਲੇ ਸਿਮਰਨ ਵਾਲੇ ਪਾਸੇ ਜੁੜਨਾ ਕਰੋ। ਉਸੇ ਤਰ੍ਹਾਂ ਭਗਤ ਨਾਮਦੇਵ ਜੀ ਨੇ ਇੱਥੇ ਉਸ ਪਰਮਾਤਮਾ ਦੇ ਅੱਗੇ ਇਹ ਫਰਿਆਦ ਆਪਣੀ ਵਡਿਆਈ ਵਾਸਤੇ ਨਹੀਂ ਕੀਤੀ। ਇਹ ਕਿਉਂ ਕੀਤੀ? ਇਸ ਵਾਸਤੇ ਕੀਤੀ ਹੈ ਕਿ ਸੱਚੇ ਸਤਿਗੁਰ, ਜੇ ਤੂੰ ਅੱਜ ਮੇਰੀ ਬਾਂਹ ਫੜੀ ਨਾ ਤੇ ਪਤਾ ਨਹੀਂ ਕਿੰਨੇ ਕੁ ਤੇਰੇ ਬਾਂਹ ਫੜਨ ਦੇ ਨਾਲ ਸ਼ਰਧਾਵਾਨ ਹੋ ਜਾਣਗੇ ਤੇ ਉਹ ਵੀ ਤੇਰੀ ਬੰਦਗੀ ਦੇ ਵਿੱਚ ਲੱਗ ਜਾਣਗੇ, ਤੇਰੀ ਖਤਮ ਹੋ ਜਾਏਗੀ। ਲੋਕੀ ਆਖਣਗੇ, ਭਗਤ ਨਾਮਦੇਵ ਜੀ ਆਪਣੇ ਆਪ ਨੂੰ ਬੜਾ ਵੱਡਾ ਭਗਤ ਅਖਵਾਉਂਦਾ ਸੀ, ਬੜੀ ਬੰਦਗੀ ਕਰਦਾ ਸੀ, ਬੜਾ ਸਿਮਰਨ ਕਰਦਾ ਸੀ, ਤੇ ਉਹਨੂੰ ਪੰਡਤਾਂ ਨੇ ਕੁੱਟ ਕੇ ਮੰਦਰ ਚੋਂ ਬਾਹਰ ਕੱਢ ਦਿੱਤਾ ਤੇ ਰੱਬ ਨੇ ਕਿਹੜੀ ਉਹਨਾਂ ਦੀ ਲੱਤ ਤੋੜ ਦਿੱਤੀ, ਇਹੀ ਆਖਣਗੇ ਨਾ। ਇਸ ਕਰਕੇ ਮੈਂ ਤੇਰੇ ਅੱਗੇ ਅਰਦਾਸ ਕਰਦਾ, ਬੇਨਤੀ ਕਰਦਾ ਹਾਂ ਕਿ ਤੂੰ ਮੇਰੀ ਬਾਂਹ ਫੜਨੀ ਕਰ।
ਏ ਪੰਡੀਆ ਮੋਹ ਕਉ ਢੇਠ ਕਹਿਤ, ਤੇਰੀ ਪੈਜ ਪਛੌਂਡੀ ਹੋਇ ਲਾ।
ਇਸ ਤੁਕ ਦੇ ਵਿੱਚ ਭਗਤ ਨਾਮਦੇਵ ਜੀ ਨੇ ਬੜਾ ਸੁੰਦਰ ਖੁਲਾਸਾ ਕਰ ਦਿੱਤਾ ਹੈ। ਭਗਤ ਜੀ ਕਹਿੰਦੇ ਨੇ, ਕੋਈ ਗੱਲ ਨਹੀਂ, ਮੁਕਤੀ ਤਾਂ ਜੇ ਬਾਅਦ ਦੇ ਵਿੱਚ ਵੀ ਦੇ ਦੇਂਗਾ, ਮਰਨ ਤੋਂ ਬਾਅਦ ਵੀ ਦੇ ਦੇਂਗਾ, ਠੀਕ ਹੈ, ਪਰ ਇਹ ਪੰਡੀਆ ਮੋਕੋ ਢੀਠ ਕਹਿਤ ਹੈ, ਇਹ ਮੈਨੂੰ ਮੂਰਖ ਆਖਦੇ ਨੇ, ਇਹ ਪੰਡਤ ਨੇ ਜਿਹੜੇ, ਇਹ ਮੈਨੂੰ ਮੂਰਖ ਆਖਦੇ ਨੇ, ਤੇ ਮੈਨੂੰ ਮੂਰਖ ਆਖਣ ਦੇ ਨਾਲ ਨਾ ਤੇਰੀ ਇੱਜ਼ਤ ਹੈ ਜਿਹੜੀ ਉਹ ਵਰਾਨ ਹੁੰਦੀ ਹੈ। ਮੈਂ ਤੇਰੀ ਇੱਜ਼ਤ ਵਰਾਨ ਹੋਇਲਾ, ਤੇਰੀ ਇੱਜ਼ਤ ਹੈ ਨਾ ਜਿਹੜੀ, ਪੈਜ ਦਾ ਅਰਥ ਇੱਜ਼ਤ ਹੁੰਦਾ ਹੈ, ਪਿੱਛੇ ਪੈ ਜਾਵੇਗੀ। ਜੇ ਤੂੰ ਅੱਜ ਮੇਰੀ ਬਾਂਹ ਨਾ ਫੜੀ ਨਾ, ਜੇ ਅੱਜ ਮੇਰੇ ਤੇ ਤੂੰ ਕਿਰਪਾ ਨਾ ਕੀਤੀ, ਅੱਜ ਮੇਰੀ ਅਰਦਾਸ ਨੂੰ ਨਾ ਸੁਣਿਆ, ਤੇ ਫਿਰ ਲੋਕੀ ਨੇ ਜਿਹੜੇ ਉਹ ਮੈਨੂੰ ਮੂਰਖ ਤਾਂ ਆਖਦੇ ਨੇ, ਮੇਰੇ ਮੂਰਖ ਆਖਣ ਦੇ ਨਾਲ ਤੇਰੀ ਇੱਜ਼ਤ ਹੈ ਜਿਹੜੀ, ਹੇ ਪਰਮਾਤਮਾ, ਉਹ ਪਿੱਛੇ ਪੈ ਜਾਵੇਗੀ। ਪ੍ਰਗਟ ਹੋ ਗਿਆ ਹੈ, ਅਕਾਲ ਪੁਰਖ ਵਾਹਿਗੁਰੂ ਪ੍ਰਗਟ ਹੋ ਗਿਆ। ਅਤਭੁਜ ਭਇਓ ਅਪਾਰਲਾ, ਇਹਦਾ ਅਰਥ ਹੈ ਵਾਹਿਗੁਰੂ ਹੈ ਜਿਹੜਾ ਲੰਮੀਆਂ ਬਾਹਾਂ ਲੈ ਕੇ ਤੇ ਪ੍ਰਗਟ ਹੋ ਗਿਆ, ਇੱਕ ਵੱਡਾ ਸਰੀਰ ਲੈ ਕੇ ਤੇ ਪ੍ਰਗਟ ਹੋ ਗਿਆ ਹੈ। ਤੂੰ ਜੋ ਦਿਆਲ ਕਿਰਪਾਲ ਕਹੀਅਤ ਹੈ, ਹੇ ਮੇਰੇ ਵਾਹਿਗੁਰੂ, ਤੂੰ ਦਿਆਲੂ ਹੈ, ਤੂੰ ਕਿਰਪਾਲੂ ਹੈ, ਤੈਨੂੰ ਆਖਿਆ ਜਾਂਦਾ ਹੈ। ਤੂੰ ਦਿਆਲੂ ਹੈ, ਤੂੰ ਕਿਰਪਾਲੂ ਹੈ, ਤੈਨੂੰ ਦਿਆਲੂ ਤੇ ਕਿਰਪਾਲੂ ਆਖਿਆ ਜਾਂਦਾ ਹੈ। ਅਤਭੁਜ ਭਇਓ ਅਪਾ ਦੇ। ਫੇਰ ਦੀਆ ਦੇਹੁਰਾ, ਜਿਹੜਾ ਮੰਦਰ ਸੀ ਨਾ, ਉਹਨੂੰ ਘੁਮਾ ਦਿੱਤਾ ਹੈ। ਤੇ ਘੁਮਾ ਕੇ ਕਿੱਧਰ ਕਰਤਾ ਹੈ? ਭਗਤ ਨਾਮਦੇਵ ਜੀ ਵੱਲ ਕਰਤਾ ਹੈ। ਲਾਇਆ, ਗਲ ਦੇ ਨਾਲ ਲਾ ਕੇ ਤੇ।